ਇਹ ਸਰਕਾਰ ਦੇ ਜਿਹੜੇ ਬਾਨਵੇਂ ਤਰਾਨਵੇਂ ਘੁੱਗੂ ਨੇ, ਸਰਕਾਰ ਦੇ ਭੇਜੇ ਨੇ ਸੀ, ਇਹ ਭੇਡਾਂ ਭੇਜੀਆਂ ਹੋਈਆਂ ਨੇ, ਉਹ ਭੇਡਾਂ ਮਿਆਂ ਮਿਆਂ ਕਰੀ ਜਾਂਦੀਆਂ ਨੇ ਉੱਤੇ। ਸਿਰਫ ਉਦੋਂ ਬੋਲਦੀਆਂ ਨੇ ਉਹ ਜਦੋਂ ਦਿੱਲੀ ਵਾਲਿਆਂ ਨੂੰ ਕੋਈ ਨੁਕਸਾਨ ਹੁੰਦਾ, ਉਦੋਂ ਬੋਲਦੀਆਂ ਨੇ। ਜਦੋਂ ਪੰਜਾਬ ਦਾ ਕੋਈ ਨੁਕਸਾਨ ਹੁੰਦਾ, ਇੰਨੇ ਬਲਾਤਕਾਰ ਹੋ ਗਏ, ਇੰਨੇ ਲੋਕ ਮਾਰੇ ਗਏ, ਫੇਕ ਐਨਕਾਊਂਟਰ ਕੀਤੇ ਗਏ। ਸਰਕਾਰ ਨੇ, ਪੰਜਾਬ ਸਰਕਾਰ ਨੇ ਫੇਕ ਐਨਕਾਊਂਟਰ ਕਰਨ ਵਾਲੇ ਸਪੈਸ਼ਲਿਸਟ ਰੱਖੇ ਹੋਏ ਨੇ। ਸੋ ਧਿਆਨ ਦੇਣ ਦੀ ਲੋੜ ਹੈ। ਸਾਰੇ ਅੱਜ ਇਕੱਠੇ ਹੋਏ ਹੋ, ਜੇ ਆਪਾਂ ਨੂੰ ਇਕੱਠ ਦੁਬਾਰੇ ਵੀ ਕਰਨਾ ਪੈ ਗਿਆ।
ਕੱਲ ਜਲੰਧਰ ਦੇ ਵਿੱਚ ਵੀ ਹੋਇਆ ਜੀ, ਕੱਲ ਜਲੰਧਰ ਦੇ ਵਿੱਚ ਵੀ ਹੋਇਆ।
ਦੇਖ ਬੇਟਾ, ਤੈਨੂੰ ਸ- ਸਰਪੰਚ ਨੇ ਕਿੰਨੇ ਦਿਨਾਂ ਦਾ ਟਾਈਮ ਦਿੱਤਾ? ਤਿੰਨ ਚਾਰ ਦਿਨ ਦਾ ਟਾਈਮ ਦਿੱਤਾ। ਜਾਓਗੇ ਤੁਸੀਂ? ਅਸੀਂ ਹੁਣ ਤੇਰੇ ਨਾਲ ਪੰਜ ਛੇ ਦਿਨਾਂ ਨੂੰ ਗੱਲ ਕਰਾਂਗੇ। ਇੱਕ ਹਫ਼ਤਾ ਦਿੱਤਾ ਤੈਨੂੰ, ਵੀਰ ਬਣ ਕੇ ਜਾ। ਜਦੋਂ ਤੈਨੂੰ ਪਿੰਡ ਦੇ ਨਹੀਂ ਚਾਹੁੰਦੇ ਨਾ ਜਾਣੀਏ ਤੇਰੇ ਜਵਾਕ ਤੇ ਸੱਟ ਫੇਟ ਮਾਰੀ ਕਿਸੇ ਨੇ, ਫਿਰ ਗਲਤ ਹੋ ਜਾਊਗਾ ਕੰਮ।
ਦੂਜੀ ਗੱਲ ਮੇਰੀ ਬੇਨਤੀ ਹੈ ਵੀਰ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ।
ਪਿੰਡ ਦੇ ਪਿੰਡ ਦੇ ਲੋਕ ਤੈਨੂੰ ਨਹੀਂ ਚਾਹੁੰਦੇ।
ਹਾਂਜੀ, ਇੱਧਰ ਵੀ ਵਿਚਾਰ ਸੁਣ ਲਓ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰ ਜੀ, ਮੇਰੀ ਇੱਕ ਬੇਨਤੀ ਆ।
ਹਾਂਜੀ
ਮੇਰੇ ਕੋਲ ਮੇਰਾ ਮੰਡੀ ਦੇ ਨੇੜੇ ਘਰ ਆ, ਦੁਕਾਨ ਕਰਦਾ ਮੈਂ। ਬਈ ਇਹ ਆਉਂਦੇ ਨੇ ਸ਼ਰੇਆਮ ਬੋਲਦਾ ਭਈਆ, ਕਹਿੰਦਾ ਮੈਂ ਜੱਟ ਜੱਟਾਂ ਦੀ ਕੁੜੀ ਘਰੇ ਫਸਾ ਛੱਡੀ, ਧੱਕੇ ਨਾਲ ਕਰ ਲੈਣ, ਕੀ ਕਰ ਲੈਣਗੇ। ਜੋ ਸਾਡੇ ਇੱਥੇ ਤੱਕ ਸੀਨੇ ਤੇ ਗੋਲੀ ਮਾਰਦੇ ਨੇ, ਅਸੀਂ ਕਿੱਧਰ
ਬਿਲਕੁਲ।
ਬਈਏ ਪੰਜਾਬ ਪੰਜਾਬ ਬਚਾਓ, ਬਈਏ ਪੰਜਾਬ ਪੰਜਾਬ ਬਚਾਓ,
ਜਾਈਏ?
ਹਾਂ ਬੇਟਾ, ਤੈਨੂੰ
ਜਿੰਦਾਬਾਦ ਜਿੰਦਾਬਾਦ।
ਬਈਏ ਪੰਜਾਬ ਪੰਜਾਬ ਬਚਾਓ।
ਤੂੰ ਅ, ਅ, ਜਾਣਾ ਹੈ ਨਾ ਤੇ ਤੂੰ ਮੈਂ- ਮੈਂ ਨਹੀਂ ਕਹਿੰਦਾ ਯਾਰ ਵੀ ਇਹ ਤਾਂ ਅਸੀਂ ਜੇ ਤੇਰੇ ਨਾਲ ਧੱਕਾ ਕਰ ਰਹੇ ਹਾਂ ਤਾਂ ਦੱਸ। ਪੰਜਾਬ ਦਾ ਮਾਹੌਲ ਹੀ ਇਹੋ ਜਿਹਾ ਹੋ ਗਿਆ। ਜਿਹੜੇ ਪੱਗਾਂ 'ਚ ਸਿਰ ਪਜਾਈਆਂ ਵਾਲੇ, ਸਾਡੇ ਨਾਲ ਕੋਈ ਮਹਿਕਮਾ ਬੋਲਦਾ ਨਾ ਕੁਛ, ਸਾਡੇ ਲੋਕ ਵੀ ਇਹੋ ਜਿਹੇ ਹੋ ਗਏ। ਦੇਖੋ, ਸਾਡੇ ਲੋਕਾਂ ਦੀ ਪਹਿਲੀ ਗੱਲ ਤਾਂ ਇਹ ਗਲਤੀ ਆ, ਜਿੱਥੇ ਪਬਲਿਕ ਉਤਰਦੀ ਆ ਉੱਥੇ ਨਸ਼ਾ ਨਹੀਂ ਚਾਹੀਦਾ।
ਹੂੰ
ਉੱਥੇ ਨਸ਼ਾ ਖਾ ਕੇ ਕੋਈ ਵੀ ਗਲਤ ਕੰਮ ਕਰ ਸਕਦਾ। ਦੇਖੋ, ਵੀਰ ਨੂੰ ਆਪਾਂ ਨੇ ਟਾਈਮ ਦਿੱਤਾ, ਵੀਰੇ ਸਰਪੰਚ ਨੇ ਵੀ ਤੈਨੂੰ ਟਾਈਮ ਦਿੱਤਾ, ਹੁਣ ਅਹ, ਤੂੰ ਚਲਿਆ ਜਾਈਂ, ਸਾਡਾ ਕੋਈ ਧੱਕਾ ਨਹੀਂ ਤੇਰੇ ਨਾਲ
ਹੁਣ ਉਦੋਂ ਵੀ ਇਹਨਾਂ ਦੇ ਇਹੀ ਦੇਖ ਸਰਪੰਚ ਨਹੀਂ ਬਿਠਾਇਆ ਹੈਗਾ। ਉਦੋਂ ਕਿੱਡਾ ਕਾਂਡ ਹੋਇਆ ਸੀ, ਜਦੋਂ ਉਹ ਮੁੰਡਾ ਮਾਰਿਆ ਦੇਖ ਉਹਨਾਂ
ਅੱਛਾ, ਰਹਿਸ ਵੀ ਇਹਨਾਂ ਸਰਪੰਚ ਦੇ ਕਰੀ ਹੈ ਜੀ, ਰਹਿਸ
ਹੈ ਜੀ।
ਦਾ, ਦੰਦੀ ਵਾਲਿਆਂ ਦਾ
ਵੀ ਇਹਨਾਂ ਸਰਪੰਚ ਦੇ ਕਰੀ।
ਕੋਈ ਗੱਲ ਨਹੀਂ, ਸਰਪੰਚ ਨਾਲ ਵੀ ਸ਼ਾਮ ਨੂੰ ਅਸੀਂ ਗੱਲ
ਘਰ ਹੀ ਉੱਜੜ ਗਿਆ ਨਾ ਦੇਖ।
ਹਾਂਜੀ,
ਉਦੋਂ ਇਹਨਾਂ ਦੇ ਖੇਤ 'ਚ ਹੀ ਬੈਠਾ ਸੀ ਉਹ,
ਕਰਦੇ ਆਂ। ਦੇਖੋ, ਜਦੋਂ ਹੜਕੰਪ ਮਚਦਾ ਨਾ ਕਿਤੇ, ਉੱਥੇ ਨੁਕਸਾਨ ਅਹ, ਹੋਣਾ ਸੁਭਾਵਿਕ ਹੋ ਜਾਂਦਾ।
ਤੇ ਸਰਪੰਚ ਸਾਹਿਬ ਨਾਲ ਤਾਂ ਗੱਲ ਕਰ ਲਈ, ਉਹਨਾਂ ਨੇ ਦੋ ਦਿਨ ਦਾ ਟਾਈਮ ਦਿੱਤਾ ਜੀ ਇਹਨਾਂ ਨੂੰ।
ਹੁਣ ਲੋਕਾਂ 'ਚ ਲਹਿਰ ਬਣੀ ਹੋਈ ਆ ਇਸ ਗੱਲ ਦੀ। ਦੇਖੋ, ਹੋਇਆ ਵੀ ਗਲਤ,
ਦੰਦੀਆਂ ਦਾ ਘਰ ਮੁੜ ਕੇ ਬਸੇ ਨਹੀਂ ਵਿਚਾਰਾਂ ਦਾ।
ਹੋਰ ਘਰ ਹੀ ਨਹੀਂ ਬਸਿਆ ਉਹਨਾਂ ਦਾ ਮੁੜ ਕੇ।
ਜੋ ਵੀ ਹੋ ਰਿਹਾ ਉਹ ਵੀ ਗਲਤ ਰਿਹਾ।
ਹੋਰ
ਅਸੀਂ ਨਹੀਂ ਕਹਿੰਦੇ ਤੂੰ ਬੇਕਸੂਰਾ ਹੋਵੇਂ, ਤੈਨੂੰ ਕੋਈ ਉਹ ਹੋ ਜੇ ਤੇ ਤੂੰ ਕੰਮ ਕਰਨਾ ਕਿਤੇ ਮਰਜ਼ੀ ਕਰ ਜਾ ਤੇ, ਪਰ ਇੱਥੋਂ ਤੈਨੂੰ ਪਿੰਡ ਦੇ ਲੋਕ ਨਹੀਂ ਚਾਹੁੰਦੇ।
ਤਾਂ ਚਾਹ ਕੀ ਆਪਾਂ ਵੇਚਦੇ ਹਾਂ, ਆਪਾਂ ਵੇਚਦੇ ਸਭ ਪਤਾ ਨਸ਼ਾ ਬਾਜੀ ਨਸ਼ਾ
ਇੰਨੇ ਲੋਕ ਫਿਰਦੇ ਨੇ, ਜਦੋਂ ਚਾਹੁੰਦੇ ਨਹੀਂ, ਕੱਲ ਨੂੰ ਤੇਰਾ ਕੋਈ ਨੁਕਸਾਨ ਕਰ ਸਕਦਾ। ਤੇਰਾ ਜਾਣਾ ਜ਼ਰੂਰੀ ਆ।
ਸਾਰੇ ਪਾਸੇ ਨਸ਼ਾ ਕਰਦਾ ਵੀਰ ਜੀ।
ਕੀ ਬਣਦਾ?
ਨਸ਼ੇ ਨਾਲ ਤਾਂ ਮੈਨੂੰ ਸਾਡੇ ਕੋਈ ਗੱਲ ਸੁਣ, ਛੋਟਾ ਜਿਹਾ ਬੱਚਾ ਮਾਰਦਾ, ਕੀ ਚੱਲ ਕਰਦਾ ਨਸ਼ੇ ਨਾਲ?
ਨਸ਼ਾ ਤਾਂ ਮੇਨ ਨਸ਼ੇ ਨਾਲ ਹੈ ਨਹੀਂ ਗੱਲ ਕਰਤ ਜੀ, ਨਸ਼ੇ ਨਾਲ।
ਦੇਖੋ, ਜਿਹੜਾ ਨਸ਼ਾ ਨਸ਼ਾ ਵੀ ਸਾਨੂੰ ਰੋਕਣਾ ਪਊਗਾ। ਨਸ਼ੇ ਨਾਲ ਹੀ ਸਾਰਾ ਕੁਝ ਹੁੰਦਾ।
ਨਸ਼ਾ ਆਪਾਂ ਇਕਜੁੱਟ ਹੋ, ਇਕੱਠੇ ਹੋ ਕੇ ਕੱਢ- ਸਹਿਮਤ ਹੋ ਕੇ ਆਓ ਕਰ ਲਓ,
ਨਸ਼ਾ ਨਸ਼ਾ ਖਾ ਕੇ ਸਾਡੇ ਬੱਚੇ ਵੀ ਸਾਡੇ ਬੱਚੇ ਵੀ ਗਲਤੀਆਂ ਕਰਦੇ ਨੇ ਨਸ਼ਾ ਖਾ ਕੇ।
ਇਕੱਠੇ ਹੋ ਕੇ ਕਹੋ ਨਾ, ਇਕੱਠੇ ਹੋ ਕੇ ਕਰੋ ਨਸ਼ੇ ਦਾ ਵੀ।
ਇਕੱਠਾ ਹੋ ਕੇ ਕਰੋ। ਜਿਹੜਾ ਕਰਦਾ ਉਹਨੇ ਸਜ਼ਾ ਪਾਬੰਦੀ ਲਾਓ।
ਹਾਂ, ਕਰੋ ਕਰੋ ਕਰੋ, ਇਕੱਠੇ ਹੋ ਕੇ।
ਅਸੀਂ ਸਹਿਮਤ ਹਾਂ,
ਬੋਲਦਾ ਕਿਉਂ ਨਹੀਂ? ਤੈਨੂੰ ਉਹਦੇ ਵੀ ਕਿਹਾ ਸੀ ਤਾਂ ਤੈਨੂੰ ਉਹਦੇ ਵੀ
ਵੀਰ ਜੀ, ਉਰਾਂ ਮੇਰੀ ਗੱਲ ਸੁਣੋ।
ਅਸੀਂ ਸਹਿਮਤ ਹਾਂ।
ਕਿਹਾ ਸੀ, ਮੈਂ ਤੇਰੇ ਨਾਲ ਖੜਿਆ ਜਿੱਦੇ ਤੂੰ ਕਹਿੰਦੀ ਆਹੀ ਉਹਦੇ ਆਹੀ ਬਾਬਾ ਆਇਆ ਸੀਗਾ।
ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਨਾਲ ਅਸੀਂ ਸਹਿਮਤ ਹਾਂ, ਅਸੀਂ ਤੁਹਾਡੇ ਨਾਲ ਚੱਲਾਂਗੇ।
ਤੁਹਾਡੇ ਪਿੰਡ ਇੱਥੇ
ਜਿਹੜਾ ਵੇਚਦਾ।
ਬਾਬਾ ਹੈਲੋ,
ਇੱਥੇ ਮੈਨੂੰ ਅੱਧੇ ਅੱਸੀ ਪਰਸੈਂਟ ਨੇ ਸਹਿਯੋਗ ਨਹੀਂ ਦਿੱਤਾ, ਮੈਂ
ਬਾਬਾ ਜੀ, ਇਹਦੀ ਮਾੜਾ ਜਿਹਾ ਗੱਲ ਬਾ-
ਮੇਰੀ ਗੱਲ ਸੁਣੋ
ਬੋਲਿਆ ਸੀ।
ਬਾਬਾ ਜੀ, ਇਹਦੀ ਗੱਲ ਸੁਣੋ ਜੀ।
ਬਾਬਾ ਜੀ, ਇਹ ਕਹਿੰਦੇ ਦੋ ਬੰਦੇ ਸੀ ਇਹ, ਇੱਕ ਆ ਖੜਾ ਮੂੰਹ ਤੇ, ਮੈਂ ਅੱਜ ਸੱਚ ਦੱਸਦਾ।
ਹਾਂ,
ਤੂੰ ਤੁਰੇਂਗਾ?
ਇਹ ਕਹਿੰਦਾ ਕਹਿੰਦਾ ਵੀ ਜਿਹੜਾ ਖਾਲਸਾ ਅੱਜ ਕਹਿੰਦਾ ਦਰ- ਆਪ ਤਾਂ ਰੱਜਿਆ ਹੋਇਆ ਸੀ, ਕਹਿੰਦਾ ਬੋਲੀ ਜਾਂਦਾ ਸੀ, ਕਹਿੰਦਾ ਉਹਨੂੰ ਕਿਹੜਾ ਕਹਦਾ ਉਹਦਾ ਵੀ ਨਸ਼ੇ ਨਾਲ ਡੱਕਿਆ ਹੋਇਆ ਸੀ। ਕਹਿੰਦਾ ਆਹ ਖੜਾ ਮੂੰਹ ਤੇ, ਕਿਹਾ ਨਹੀਂ ਉਹਦੇ
ਮੈਂ ਵੀਰੇ
ਕਿਹਨੇ ਕਿਹਾ?
ਤੁਸੀਂ, ਤੂੰ ਤੇ ਕਾਕੇ ਨੇ ਜਿੱਦੇ ਸਾਡੇ ਮਾਂ ਕੇ ਤੇ ਮੇਰੇ ਨਾਲ ਇੱਥੇ ਜਿੱਦੀ ਜਾਂਦੇ ਸੀਗੇ।
ਕਿਹਨੇ ਕਿਹਾ? ਨਾ ਮੈਂ ਤੈਨੂੰ ਕਿਹਾ ਤੇ
ਮੈਂ ਕਹਿੰਦਾ
ਹਾਂ ਹਾਂ, ਤੂੰ ਵੀ ਸੀ,
ਕਿਹਾ ਜੀ।
ਉਹ ਜਾਂ
ਕਾਕਾ ਵੀ ਸੀ।
ਵੀਡੀਓ ਚੱਲ ਰਹੀ ਆ,
ਸਾਡੀ ਬੇਨਤੀ, ਸਾਡਾ ਪਿੰਡ ਦਾ
ਉਹ ਖੜਾ ਮਾਂ ਕਾ
ਵੀਡੀਓ ਚੱਲ ਰਹੀ ਆ, ਕੋਈ
ਮਸਲਾ, ਸਾਡੇ ਪਿੰਡ ਦੇ ਮਸਲੇ ਨੂੰ ਤੁਸੀਂ ਚੰਗੇ ਨਹੀਂ
ਹਾਂ ਵੀ ਕਹਿੰਦਾ ਆਪ
ਇੱਕ ਵੀ ਬੰਦਾ
ਮੰਨਦੇ।
ਰੱਜਿਆ ਹੋਇਆ ਸੀ ਕਹਿੰਦੇ।
ਮੈਂ ਕਿਹਾ ਤੈਨੂੰ ਸੌਂਖਾ ਗੁਰਦੁਆਰੇ ਦੀ।
ਹਾਂ ਹਾਂ, ਸੌ ਗੁਰਦੁਆਰੇ ਦੀ ਸੱਚ।
ਮਾਕਾ ਗਵਾ ਮਾਕਾ ਹੀ ਗਵਾ ਗੱਲ ਦਾ, ਮਾਕਾ ਹੀ ਗਵਾ ਗੱਲ ਦਾ।
ਹਾਂ, ਮਾਂ ਕੇ ਨੂੰ ਬੁਲਾ ਲੈ।
ਮੇਰੀ ਗੱਲ ਸੁਣ,
ਕਾਕਾ ਤੇ ਤੂੰ ਦੋਨੀ ਸਾਡੇ ਨਾਲ ਹੀ ਗਏ ਰਾਤ
ਹਾਂ,
ਕਾਕੇ
ਉਹ ਜਾਂ ਕੋਈ
ਨੂੰ।
ਨੇ ਕਿਹਾ ਹੋ ਸਕਦਾ,
ਕੋਈ ਦਾ ਕਰਮ ਤੁਹਾਨੂੰ ਚੰਗਾ ਕਰੋ ਨਾ, ਬੇਨਤੀ ਹੈ ਸਾਡੀ।
ਅਸੀਂ ਤੁਹਾਡੇ ਵੀ ਆਈ ਕਿਹਾ ਉਹਦੇ,
ਕਾਕੇ ਨੇ ਕਿਹਾ ਹੋ ਸਕਦਾ।
ਵੀਰੇ ਕੋਈ ਗੱਲ ਨਹੀਂ, ਤੂੰ ਨਸ਼ੇ ਦੀ ਗੱਲ ਕਰੀ, ਅਸੀਂ ਤੇਰੇ ਨਾਲ ਆ, ਅਸੀਂ ਸਾਰੇ ਨਾਲ ਆ।
ਅਸੀਂ ਤੁਹਾਨੂੰ ਇਹੀ ਕਿਹਾ ਸੀ ਤੁਹਾਡੇ ਨਾਲ ਖੜਿਆ, ਤੁਹਾਡੇ ਨਾਲ ਖੜੇ ਅਸੀਂ, ਇਹੀ ਕਿਹਾ ਸੀ ਤੁਹਾਨੂੰ ਉਹਦੇ।
ਇੱਥੇ ਨਸ਼ਾ ਕਿਸੇ ਨੇ ਵੀ ਨਹੀਂ ਵੇਚਣਾ। ਜਿਹੜਾ ਜਿਹੜਾ ਤਮਾਕੂ ਆ, ਤਮਾਕੂ ਤੇ ਵੀ ਕੰਟਰੋਲ ਕਰੋ ਸਾਰੇ ਪਿੰਡ ਦੇ ਵਿੱਚ।
ਚਲੋ ਯਾਰ, ਸਾਡੀ ਬੇਨਤੀ ਆ, ਆਪਾਂ ਸਾਰੇ ਜਣੇ ਇਸ ਚੀਜ਼ ਨੂੰ ਨਜਿੱਠੋ, ਗਲਤੀ ਨਾ ਕਰੋ। ਅਸੀਂ ਜੇ ਕੋਈ ਨਸ਼ਾ ਵੇਚਦਾ ਤੁਹਾਡੇ ਨਾਲ ਆ, ਚਲੋ ਕਿਹੜਾ ਵੇਚਦਾ ਉਹਨੇ ਚੱਲਦਾ ਖੱਟੇ ਚੱਲਦੇ ਚਲੋ ਨਾਲ ਚੱਲਾਂਗੇ।
ਨਹੀਂ ਦੇਖੋ, ਜਿੱਥੇ ਪੰਜਾਬ
ਦੰਦ ਕੱਢਣ ਦੀ ਗੱਲ ਨਹੀਂ ਯਾਰ, ਸਾ ਇਹ ਭੈਣ ਚੋ ਭਈ ਇਹ ਬਹੁਤ ਕੁੱਤੀ ਸ਼ਾਮਾ। ਨਹੀਂ ਨਹੀਂ, ਉਹ ਗੱਲ ਕਰਦਾਗਾ ਨਾਰਮਲ ਆ।
ਚਾਹੇ ਸਿੱਖ, ਸਾਰਿਆਂ ਨੂੰ ਇਕੱਠੇ ਹੋ ਕੇ ਖੜਨਾ ਪਊ।
ਇਹ
ਲੱਗੋ ਮੂਹਰੇ।
ਚਿੱਟਾ ਜਿਹੜਾ ਭਈਆਂ ਦੇ ਵਿੱਚ ਦੀ ਆ ਰਿਹਾ, ਭਈਏ ਸਾਨੂੰ ਭਜਾਉਣੇ ਪੈਣਗੇ।
ਤੁਸੀਂ ਬੋਲਦੇ ਹੋ, ਤੁਸੀਂ ਦੀ ਨਾ ਫਿਰ।
ਅਸੀਂ ਬੋਲਦੇ ਹਾਂ, ਦੱਸੋ ਜਿਹੜਾ ਜਿਹੜਾ ਵੇਚ ਬਾਜੀ, ਜਿਹੜਾ ਵੇਚਦਾ ਪਤਾ ਕਰੋ, ਸਾਰੇ ਇਕੱਠੇ ਹੋ ਕੇ ਚੱਲਾਂਗੇ
ਹਾਂ,
ਪਤਾ ਕਿਉਂ ਨਹੀਂ, ਸਾਰਿਆਂ ਨੂੰ ਪਤਾ, ਸਭ ਪਤਾ ਕਿ ਨਹੀਂ।
ਯਾਰ ਅਸੀਂ।
ਯਾਰੀ ਜਿਹੜਾ ਵੇਚਦਾ ਨਾ ਨਾ ਤੇਰੇ
ਜਿਹੜਾ ਵੇਚਦਾ ਨਹੀਂ, ਚਲੋ ਇਕੱਠੇ ਹੋ ਕੇ ਚੱਲੋ ਨਾ, ਅੱਡੀ ਚਲੋ।
ਅਸੀਂ ਵੀ ਇਹੀ ਕਹਿੰਦੇ ਵੀ ਨਾਲ ਆ ਤੁਹਾਡੇ
ਜਿਹੜਾ
ਠੀਕ ਆ, ਆਪਾਂ ਬਾਈ
ਭਈਆ, ਜੇ ਪਿੱਛੇ ਹਟ ਕੇ ਤਾਂ ਕਹਿ ਦਿਓ।
ਨਸ਼ਾ ਵੇਚਦਾ ਅਸੀਂ ਨਾਲ ਆ।
ਇੱਕ ਹਫ਼ਤੇ ਦਾ ਬਾਈ ਨੂੰ ਟਾਈਮ ਦਿੱਤਾ, ਬਾਈ ਇਹਨੇ ਛੇੜਿਓ ਨਾ, ਇੱਕ ਹਫ਼ਤੇ ਨੂੰ ਇਕੱਠੇ ਹੋਵਾਂਗੇ।
ਜਾਓ, ਅਸੀਂ ਕਰੋ ਇਕੱਠੇ, ਕਰੋ ਇਕੱਠੇ। ਜਿਹੜਾ ਬੰਦਾ ਨਸ਼ਾ ਵੇਚਦਾ ਉਹਦੇ ਪਿੱਛੇ ਰੋਕਾਂ ਨਹੀਂ ਚੱਲੀਏ।
ਕਾਕੇ ਨੂੰ ਤੇਰੇ ਦੋ ਫੱਟੇ ਉਹਨਾਂ ਦੇ ਅਸੀਂ ਦੇਣਾ ਗਿਆ ਹਨਾ।
ਕੱਲਾ ਬੰਦਾ ਤਾਂ ਨਹੀਂ ਕੋਈ ਗੱਲ ਕਰਦਾ।
ਨਾਲ ਆਪਾਂ ਚੱਲਾਂਗੇ।
ਅਸੀਂ ਆਪਾਂ ਨੇ ਵੀ ਉਹਤੇ ਇਹੀ ਗੱਲ ਕਹੀ।
ਆਹ ਦੇਖ ਲਓ ਬਈ, ਪ੍ਰਵਾਸੀਆਂ ਰੇਹੜੀਆਂ ਹਟਾਈਆਂ ਜਾ ਰਹੀਆਂ ਨੇਗੀਆਂ। ਇਹਨਾਂ ਨੂੰ ਪਿੰਡਾਂ ਚੋਂ ਕੱਢੋ ਬਈ, ਹੱਥ ਬੰਨ੍ਹ ਕੇ ਬੇਨਤੀ ਆ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇਹਨਾਂ ਨੇ ਬਲਾਤਕਾਰ, ਚੋਰੀ, ਨਸ਼ੇ ਤੱਕ ਕੁਛ ਵੀ ਨਹੀਂ ਛੱਡਿਆ ਇਹਨਾਂ ਨੇ। ਇਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ 'ਚ ਦਬੱਲੋ ਬਈ। ਇਹ ਟਾਈਮ ਆ ਹੁਣ ਇੱਕ ਇਕਜੁੱਟ ਹੋਣ ਦਾ। ਇਹ ਪੰਜਾਬ ਉਹ ਪੰਜਾਬ ਆ ਜਿਹੜਾ ਇੱਕ ਵਾਰੀ ਜੇ ਖੜ ਜੇ ਤਾਂ ਸਾਰੇ ਦੇਸ਼ ਨੂੰ ਲਾ ਵੀ ਸਕਦਾ ਤੇ।
ਭਈਏ ਜਿਹੜੇ ਲੋਕ ਕਹਿੰਦੇ ਨੇ ਭਈਆਂ ਨੂੰ ਵੀ ਇਹਨਾਂ ਬਿਨਾਂ ਸਾਡਾ ਸਰਦਾ ਨਹੀਂ, ਉਹ ਲੋਕ ਸ਼ਾਇਦ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਨੇ। ਤੁਸੀਂ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ 'ਚ ਜਾ ਕੇ ਦੇਖੋ, ਇਹਨਾਂ ਨੇ ਗਰੁੱਪ ਬਣਾ ਰੱਖੇ ਨੇ। ਜਿਵੇਂ ਅਕੈਡਮੀ ਆ, ਹਾਂ, ਬਈਆ ਦਾ ਬੇੜਾ ਵੜਦਾ ਨਹੀਂ ਯਾਰ। ਬਈ ਯਾਰਾਂ ਨੇ ਇੱਕ ਦਾਖਲਾ ਭਰ ਕੇ ਆਈ ਆ, ਦਾਖਲਾ ਕਹਿੰਦੇ ਵੀ ਇੱਥੇ ਸੁੱਖ ਸਿੱਖ ਬਣਾਵਾਂਗੇ ਕਿਸੇ ਬਈ।
ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਸਲੇਟਾਂ ਦੀ ਚੋਣ ਹੋਈ ਆ ਜਦੋਂ ਬਿੱਲੇ ਧਾਲੀਵਾਲ।